ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ ਜੀ? ਅੱਜ ਅਸੀਂ ਖੜੇ ਆਂ ਪਿੰਡ ਕੋਠੇ ਕੌਰ ਸਿੰਘ ਵਾਲੇ ਜੀ, ਜ਼ਿਲ੍ਹਾ ਬਠਿੰਡਾ। ਅੱਜ ਤੁਹਾਨੂੰ ਬਰਾੜ ਬਠਿੰਡੇ ਵਾਲੇ ਦਾ ਜਿਹੜਾ ਬੱਕਰੀ ਫਾਰਮ ਹੈ, ਉਹ ਤੁਹਾਨੂੰ ਦਿਖਾਵਾਂਗੇ। ਇੱਥੇ ਬਾਈ ਕਹਿੰਦਾ ਕਿ ਮੈਂ 40,000 ਦੇ ਬੂਟੇ ਲਾ ਰਿਹਾ। ਇੱਕ ਆਪਾਂ ਦੇਖੀਏ ਕਿ ਇੱਕ ਕਿੱਲੇ ਦਾ ਠੇਕਾ 80,000 ਹੈ, ਹਨਾ? ਇਹ 40,000 ਬੂਟਿਆਂ ਤੇ ਥੱਪੀ ਜਾਂਦਾ। ਆਪਾਂ ਬਾਈ ਨੂੰ ਪੁੱਛਦੇ ਹਾਂ ਕਿ ਕੀ ਕਾਰਨ ਹੈ ਇੰਨੀ ਗਰਮੀ ਦੇ ਵਿੱਚ, ਕਿ ਸਤੰਬਰ ਮਹੀਨੇ ਦੀ ਫੁੱਲ ਗਰਮੀ ਪਈ ਜਾਂਦੀ ਹੈ ਜੀ, ਉਹਦੇ ਵਿੱਚ ਬੂਟੇ ਲਾਈ ਜਾਂਦਾ ਹੈ। ਨਾਲੇ ਤੁਹਾਨੂੰ ਫਾਰਮ ਦਿਖਾਵਾਂਗੇ, ਨਾਲੇ ਬਾਈ ਨਾਲ ਗੱਲਬਾਤ ਕਰਾਵਾਂਗੇ ਕਿ ਕਿਉਂ ਬੂਟੇ ਇੰਨੇ ਕਿਤੇ ਬੂਟਿਆਂ ਦੇ ਪੈਸੇ ਥੱਪੀ ਜਾਂਦਾ ਜੀ, ਕੀ ਐਡਾ ਇਹਨੂੰ ਪ੍ਰੋਫਿਟ ਹੈ ਬੱਕਰੀ ਫਾਰਮ ਦੇ ਵਿੱਚੋਂ ਜੀ। ਆ ਜਾਓ ਬਾਈ ਜੀ। ਆ ਇੱਧਰ ਬਾਈਆਂ ਨੇ ਆਪਾਂ ਦੇਖੀਏ ਕਿ ਇਹਨਾਂ ਨੇ ਘਾਹ ਲਵਾਇਆ ਇੱਥੇ ਜੀ। ਆਪਾਂ ਦੇਖ ਲਓ ਕਿ 5-6 ਮਰਲੇ ਘਾਹ ਦੇ ਆ ਜਿਹੜੇ ਲਾਏ ਆ ਬਾਈਆਂ ਨੇ। ਤੁਹਾਨੂੰ ਘਾਹ ਦੀ ਜਿਹੜੀ ਵੀਡੀਓ ਦਿਖਾਵਾਂਗੇ ਕਿ ਪੂਰੀ ਸਪੀਡ ਦੇ ਨਾਲ ਬਾਈ ਇਹ ਘਾਹ ਲਾਉਂਦੇ ਆ, ਪੂਰੀ ਚੰਗੀ ਨਸਲ ਦਾ ਘਾਹ ਜੀ, ਠੀਕ ਹੈ। ਤੇ ਜਿਹੜੇ ਬਾਈ ਇਹ ਬੂਟੇ ਲਾ ਰਹੇ ਆ, ਉਹ ਆਪਣਾ ਵੀਰ ਫੌਜੀ ਹੈ ਜੀ ਅਬੋਹਰ ਤੋਂ, ਠੀਕ ਹੈ ਜੀ। ਬਾਈ ਦੀ ਜਿਹੜੀ ਉੱਥੇ ਨਰਸਰੀ ਹੈ, ਬਾਈ ਨਾਲ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ।
ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਓ ਕਿ ਜੀ ਬਾਈ ਇੰਨੀ ਗਰਮੀ ਹੈ ਜੀ, ਸਤੰਬਰ ਮਹੀਨਾ ਦੇ ਆਪਾਂ ਦੇਖੀਏ ਕਿ 12-13 ਤਰੀਕ ਹੋ ਗਈ ਜੀ, ਹਨਾ? ਹੁਣ ਤੁਸੀਂ ਬੂਟੇ ਲਾਈ ਜਾਂਦੇ, ਕੀ ਇਹ ਬੂਟੇ ਹੁਣ ਚੱਲ ਪੈਣਗੇ ਜੀ?
ਹਾਂਜੀ ਬਾਈ, ਚੱਲਣਗੇ, ਹੁਣ ਬਿਲਕੁਲ ਸਹੀ ਸਮਾਂ ਹੈ ਜੀ ਬੂਟਿਆਂ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਹੁਣ ਆਪਾਂ ਇੱਧਰ ਜਦੋਂ ਜ਼ਿਲ੍ਹਾ ਬਠਿੰਡਾ, ਹਨਾ ਜੀ?
ਹਾਂਜੀ।
ਤੁਹਾਡਾ ਅਬੋਹਰ ਏਰੀਆ ਜੀ।
ਹਾਂਜੀ।
ਤੁਹਾਡਾ ਇੰਨੀ ਵਾਟ ਬੂਟੇ ਕੀ ਸਿਸਟਮ ਹੈ ਜੀ? ਇੱਥੇ ਬਹੁਤ ਸਾਰੀਆਂ ਨਰਸਰੀਆਂ, ਤੁਹਾਡੀ ਨਰਸਰੀ ਤੇ ਇਹ ਨਰਸਰੀ ਦੇ ਵਿੱਚ ਕੀ ਫਰਕ ਹੈ ਜੀ?
ਫਰਕ ਇਸ ਤਰ੍ਹਾਂ ਬਾਈ ਜੀ ਵੀ ਸਾਡੇ ਕੋਲੇ ਦੂਰ ਨੇੜੇ ਤਾਂ ਚਲੋ ਕੋਈ ਬਠਿੰਡਾ ਅਬੋਹਰ ਦਾ 70 ਕਿਲੋਮੀਟਰ ਦਾ ਹੀ ਫਰਕ ਹੈ, ਕੋਈ ਖਾਸ ਫਰਕ ਨਹੀਂ। ਰਹੀ ਗੱਲ ਬਾਈ ਜੀ ਕੁਆਲਿਟੀ ਦੀ ਤੇ ਰੇਟ ਦੀ ਤੇ ਮੋਹ ਪਿਆਰ ਦੀ।
ਠੀਕ ਹੈ ਜੀ।
ਹਨਾ, ਅਸੀਂ ਪੈਸੇ ਨਾਲ, ਅਸੀਂ ਉਦਣ ਵੀ ਦੱਸਿਆ ਸੀ ਵੀ ਅਸੀਂ ਪੈਸੇ ਨਾਲ ਨਹੀਂ ਵਰਤਦੇ।
ਠੀਕ ਹੈ ਜੀ।
ਆਪਣੇ ਭੈਣ ਭਰਾਵਾਂ ਦਾ ਵੀ ਘਰ ਦੀ ਗੱਲ ਆ, ਕੋਈ ਚੱਕਰ ਨਹੀਂ ਜੀ।
ਠੀਕ ਹੈ।
ਆਪਦੇ ਆਪਾਂ ਇਹ ਜਿੱਦ ਨਹੀਂ ਕੀਤੀ ਵੀ ਯਾਰ ਇੰਨੇ ਬਣਦੇ ਸਾਡੇ, ਇੰਨੇ ਹੀ ਦਿਓ, ਹਨਾ ਜੀ।
ਠੀਕ ਹੈ, ਸਭ ਤੋਂ ਵੱਡੀ ਗੱਲ ਆ ਨਾ ਕਈ ਵਾਰੀ ਬੰਦਾ ਜੀ।
ਹਾਂਜੀ।
ਨਹੀਂ ਤੇ ਬਾਈ ਫਿਰ ਇਹ ਤੁਹਾਡੇ ਕੋਲੇ ਜਿਵੇਂ ਹੁਣ ਬੂਟਿਆਂ ਦੀਆਂ ਹਰੇਕ ਤਰ੍ਹਾਂ ਦੀਆਂ ਕਿਸਮਾਂ ਮਿਲਦੀਆਂ ਜੀ?
ਹਾਂਜੀ ਬਾਈ, ਸਾਰੇ ਬੂਟੇ ਫਲਦਾਰ, ਛਾਂਦਾਰ, ਸਜਾਵਟੀ ਬੂਟੇ, ਲੈਂਡਸਕੇਪ ਦੇ ਵੱਡੇ ਛੋਟੇ ਆ। ਦੇਖੋ ਜਿਵੇਂ ਤੁਸੀਂ ਖਜੂਰਾਂ ਸੀ, ਆਪਾਂ ਪਿੱਛੇ ਲਾਈ ਜਾਂਦੇ ਹਾਂ ਬੂਟੇ।
ਠੀਕ ਹੈ ਜੀ। ਠੀਕ ਹੈ।
ਘਾਹ ਦੀਆਂ ਆਪਣੇ ਕੋਲੇ ਤਿੰਨ ਚਾਰ ਵੈਰਾਈਟੀਆਂ ਹੁੰਦੀਆਂ ਜੀ।
ਠੀਕ ਹੈ ਜੀ।
ਬਾਕੀ ਆਪਣੇ ਕੋਲੇ ਬੰਦਿਆਂ ਦਾ ਵੀ ਖਾਸ ਪ੍ਰਬੰਧ ਆ, ਕੋਈ ਦਿੱਕਤ ਨਹੀਂ ਕਿਸੇ।
ਸਾਰੇ ਬੂਟੇ ਆਪ ਲਾ ਕੇ ਜਾਂਦੇ ਆ ਜੇ ਆਰਡਰ ਦੇਣਗੇ?
ਪੂਰਾ, ਹਾਂਜੀ, ਖਾਸ ਪ੍ਰਬੰਧ ਆ ਜੀ।
ਅੱਛਾ, ਅੱਛਾ, ਅੱਛਾ।
ਜੇ ਤੁਸੀਂ ਕਹਿੰਦੇ ਹੋ ਵੀ ਯਾਰ ਅਸੀਂ ਵੀ ਮੰਨ ਲਓ ਯਾਰ 1000 ਕੁ ਰੁਪਏ ਦੇ ਬੂਟੇ ਲੈਣੇ ਆ, ਸਾਡਾ 500-600 ਦਾ ਤੇਲ ਲੱਗ ਜੂ, ਹਨਾ ਜੀ, ਅਸੀਂ ਕਿਵੇਂ ਕਰਾਂਗੇ ਬਈ? ਦੋ ਤਿੰਨ ਸੱਜਣ ਮਿੱਤਰ ਮਿਲ ਕੇ ਇਕੱਠੇ ਮੰਗਾ ਲਓ, ਨਹੀਂ ਆ ਜਾਓ ਯਾਰ ਬਈ ਉੱਥੇ, ਹਨਾ, ਕੋਈ ਜ਼ਿਆਦਾ ਦੂਰ ਵਾਲੀ ਗੱਲ ਨਹੀਂ ਗੀ।
ਠੀਕ ਹੈ।
ਮਨਪਸੰਦ ਚੀਜ਼ ਜਿਹੜੀ ਦੀ ਲੋੜ ਆਪਦੀ ਪਵਾ ਲਿਓ।
ਪਵਾ ਲਿਓ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆਹ ਦਿਨਾਂ ਦੇ ਵਿੱਚ ਬਾਈ ਬੂਟੇ ਤੇ ਜਿਹੜਾ ਘਾਹ ਜੀ, ਇਹ ਚੱਲ ਪਊ ਵਧੀਆ?
ਚੱਲੇਗਾ ਜੀ, ਚੱਲੇਗਾ ਜੀ, ਹਾਂਜੀ। ਬੂਟਿਆਂ ਦਾ ਹੁਣ ਬਿਲਕੁਲ ਸਹੀ ਸਮਾਂ ਜੀ, ਅਜੇ ਇੱਕ ਮਹੀਨਾ ਬੂਟਿਆਂ ਦਾ ਹੋਰ ਹੈ।
ਠੀਕ ਹੈ।
ਉਸ ਤੋਂ ਬਾਅਦ ਬੂਟਿਆਂ ਦਾ ਸਮਾਂ ਬੰਦ ਹੋ ਜਾਏਗਾ।
ਠੀਕ ਹੈ।
ਘਾਹ ਅਸੀਂ 15 ਨਵੰਬਰ, 20 ਨਵੰਬਰ ਤੱਕ ਲਾਵਾਂਗੇ, ਘਰਾਂ ਦੇ ਵਿੱਚ ਵੀ ਤੇ ਵੈਸੇ ਵੀ।
ਤੇ ਇਹਨਾਂ ਦੀ ਫਿਰ ਬਾਈ ਜਿਹੜੇ ਬੂਟੇ ਆ, ਇਹਨਾਂ ਦੀ ਤੁਸੀਂ ਗਾਰੰਟੀ ਵਗੈਰਾ ਲੈਂਦੇ ਹੋ ਚੱਲਣ ਕਰਨ ਦੀ ਜੀ?
ਹਾਂ, ਚੱਲਣ ਕਰਨ ਦੀ ਇਸ ਤਰ੍ਹਾਂ ਬਾਈ ਜੀ, ਵੇਖੋ ਜਿਵੇਂ ਹੁਣ ਵੇਖਿਆ ਜਾਵੇ ਤਾਂ ਸਾਹ ਵਾਲੀ ਚੀਜ਼ ਦੀ ਕਾਹਦੀ ਗਾਰੰਟੀ ਹੈ ਨਾ?
ਬਿਲਕੁਲ ਜੀ, ਹਾਂਜੀ ਹਾਂਜੀ।
ਬੂਟੇ ਦੀ ਗਾਰੰਟੀ ਜੀ ਕੁਆਲਿਟੀ ਦੀ ਹੁੰਦੀ ਹੈ।
ਠੀਕ ਹੈ।
ਸਪੋਜ਼ ਕਰੋ ਵੀ ਮੰਨ ਲਓ ਤੁਹਾਨੂੰ ਅੰਬ ਦਿੱਤਾ ਜਾਂ ਚੀਕੂ ਦਿੱਤਾ ਹਨਾ ਜੀ, ਜਾਂ ਕੋਈ ਸਜਾਵਟੀ ਬੂਟਾ ਦਿੱਤਾ, ਤਾਂ ਉਹਦੀ ਉਹ ਕੁਆਲਿਟੀ ਉਹ ਹੋਣੀ ਚਾਹੀਦੀ ਹੈ।
ਅੱਛਾ, ਮਤਲਬ ਤੁਸੀਂ ਕਹਿੰਦੇ ਕਿ ਜੀ ਇਹ ਜਿਹੜੀ ਕੁਆਲਿਟੀ ਕਹਿ ਕੇ ਦੇਤੀ ਉਹੀ ਨਿਕਲੂਗੀ, ਇਹ ਨਹੀਂ ਜੀ?
ਹਾਂਜੀ, ਠੀਕ ਹੈ, ਚੀਜ਼ ਨਹੀਂ ਨਿਕਲਦੀ।
ਹਾਂਜੀ ਬਾਈ ਜੀ, ਇੱਕ ਗੱਲ ਤੁਹਾਨੂੰ ਬਾਈ ਦੱਸ ਦਈਏ ਕਿ ਜਿਵੇਂ ਹੁਣ ਬਾਈ ਫੌਜੀ ਹੈ ਜੀ ਹਨਾ, ਆਰਮੀ ਦੇ ਵਿੱਚੋਂ ਰਿਟਾਇਰ ਹੋਇਆ। ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਆਪਾਂ ਵਿਸ਼ਵਾਸ ਤੁਹਾਨੂੰ ਵੀ ਪਤਾ ਕਿ ਆਰਮੀ ਵਾਲੇ ਵੀਰਾਂ ਤੇ ਬਹੁਤ ਜ਼ਿਆਦਾ ਕਰਦੇ ਆ ਨਾ ਜੀ। ਤੇ ਬਾਈ ਦੀ ਆਉਣ ਸਾਰ ਬਾਈ ਨੇ ਨਰਸਰੀ ਸ਼ੁਰੂ ਕੀਤੀ। ਜਿਹੜੀ ਨਰਸਰੀ ਸ਼ੁਰੂ ਕੀਤੀ ਹੈ ਉਹ ਵੀ ਆਪਣੀ ਬੇਟੀ ਦੇ ਨਾਂ ਤੇ। ਸਭ ਤੋਂ ਵੱਡੀ ਗੱਲ ਆ ਜੀ, ਆਪਾਂ ਦੇਖੀਏ ਕੋਈ ਆਪਣੀ ਬੇਟੀ ਦੇ ਨਾਂ ਤੇ ਰੁਜ਼ਗਾਰ ਦਾ ਮਤਲਬ ਜੀ ਉਹਨਾਂ ਨੇ ਇੱਕ ਸਿਸਟਮ ਚਲਾਇਆ, ਉਹਦੇ ਵਿੱਚ ਕੋਈ ਬਹੁਤ ਘੱਟ ਹੇਰ ਫੇਰ ਬੰਦਾ ਕਰਦਾ, ਕਿਉਂਕਿ ਬਦਨਾਮ ਇਹ ਚੀਜ਼ ਦੀ ਹੈ ਨਾ ਬਾਈ, ਨਾਮ ਬਹੁਤ ਸਿਸਟਮ ਤੋਂ ਬਹੁਤ ਦੂਰ ਤੱਕ ਚਲਾ ਜਾਂਦਾ ਇਹ ਚੀਜ਼ ਦਾ ਜੀ।
ਹਾਂਜੀ ਬਾਈ।
ਠੀਕ ਹੈ ਬਾਈ, ਤੇ ਸਾਨੂੰ ਇਹ ਦੱਸੋਗੇ ਬਾਈ ਤੁਹਾਡਾ ਐਡਰੈਸ ਕਿਹੜਾ ਜੀ?
ਐਡਰੈਸ ਆਪਣਾ ਹੈ ਜੀ ਅਬੋਹਰ ਹੈ ਜੀ ਆਪਣਾ। ਜਦੋਂ ਤੁਸੀਂ ਬਠਿੰਡੇ ਤੋਂ ਜਾਂ ਮਲੋਟ ਤੋਂ ਤੁਸੀਂ ਜਾਂਦੇ ਹੋ, ਅਬੋਹਰ ਅੰਦਰ ਜਾਣ ਤੋਂ ਪਹਿਲਾਂ ਹੀ ਬਾਈਪਾਸ ਆਉਂਦਾ, ਉਹਦੇ ਨੇੜੇ ਹੀ ਮਹਿੰਦਰਾ ਕਾਰਾਂ ਦਾ ਪਹਿਲਾਂ ਸ਼ੋਰੂਮ ਸੀ, ਜਾਣਦੇ ਸੀ। ਹੁਣ ਅੱਜ ਉਹਨਾਂ ਉੱਥੇ ਬਰਾੜ ਹੰਡੋਈ ਮੋਟਰ ਹੈ ਜੀ।
ਠੀਕ ਹੈ ਜੀ।
ਨਾਲ ਹੀ ਮਹਿੰਦਰਾ ਟਰੈਕਟਰਾਂ ਦੀ ਏਜੰਸੀ ਹੈ, ਉੱਥੇ ਹੀ ਆਪਣੀਆਂ ਦੋਨੇ ਨਰਸਰੀਆਂ, ਬੇਟੀ ਦੇ ਨਾਮ ਵਾਲੀ ਵੀ ਤੇ ਆਪਣੀ ਵੀ।
ਅੱਛਾ, ਮਤਲਬ ਦੋ ਨਰਸਰੀਆਂ?
ਦੋ ਨਰਸਰੀਆਂ ਜੀ, ਰੋਡ ਦੇ ਸੱਜੇ ਵੀ ਤੇ ਖੱਬੇ ਵੀ।
ਠੀਕ ਹੈ, ਉਹਨਾਂ ਦੇ ਵਿੱਚ ਕੀ ਫਰਕ ਹੈ ਜੀ?
ਫਰਕ ਕੁਛ ਨਹੀਂ, ਬਸ ਬਾਈ ਜੀ ਵੀ ਉਹ ਰਸਤਾ ਫੋਰ ਲੇਨ ਬਣਨੇ ਕਰਕੇ ਜੀ, ਉਹਨਾਂ ਨੇ ਲੋਹੇ ਦੇ ਐਂਗਲ ਲਾਉਣੇ ਕਰਕੇ ਗਾਹਕ ਨੂੰ ਆਉਣ ਜਾਣ ਦੀ ਬੜੀ ਪਰੇਸ਼ਾਨੀ
ਹੁੰਦੀ ਸੀ। ਠੀਕ ਹੈ ਜੀ।
ਬਜ਼ੁਰਗਾਂ ਤੋਂ, ਮਾਵਾਂ ਭੈਣਾਂ ਤੋਂ ਨਹੀਂ ਲੰਘਿਆ ਜਾਂਦਾ ਸੀ। ਉਹ 4-4 ਫੁੱਟ ਹਾਈਟ ਹੈ ਜੀ, ਇਸ ਕਰਕੇ ਦੋਨੇ ਪਾਸੇ ਰੋਡ ਦੇ ਕਰਤਾ ਜੀ।
ਠੀਕ ਹੈ ਜੀ। ਤੇ ਬਾਈ ਜਿਵੇਂ ਤੁਸੀਂ ਆਪਾਂ ਨੂੰ ਦੱਸਦੇ ਸੀ ਆਫ ਕੈਮਰਾ ਕਿ ਜਿਹੜੀ ਬੇਟੀ ਵਾਲੀ ਸਾਈਡ ਤੇ, ਜਿਹੜਾ ਨਾਮ ਵਾਲੀ ਤੇ ਸਾਈਡ ਤੇ ਆਪਾਂ ਨਰਸਰੀ ਜਾਵਾਂਗੇ, ਉੱਥੇ ਆਪਾਂ ਨੂੰ ਡਿਸਕਾਊਂਟ ਮਿਲਦਾ ਨਾ ਜੀ?
ਹਾਂਜੀ, ਜ਼ਰੂਰ ਜੀ। ਵੈਸੇ ਤਾਂ ਦੋਨਾਂ ਨਰਸਰੀਆਂ ਦਾ ਹੀ ਆਪਣਾ ਡਿਸਕਾਊਂਟ ਹੈ ਜੀ। ਚਲੋ ਬੇਟੀ ਕਰਕੇ ਐਵੇਂ ਆ ਵੀ ਚਲੋ ਆਪਣਾ ਮੋਹ ਪਿਆਰ ਦਾ ਹੀ ਹੈ, ਮੰਨ ਲਓ ਜਿਵੇਂ ਆਪਾਂ ਕਹਿ ਦਈਏ ਜੀ, ਹਨਾ।
ਥੋੜ੍ਹਾ ਜ਼ਿਆਦਾ ਹੋ ਜਾਂਦਾ। ਠੀਕ ਹੈ ਜੀ।
ਉੱਥੇ ਆਉਂਗੇ ਤਾਂ ਹੋਰ 10 ਰੁਪਏ ਕੋਈ ਆਪਾਂ ਬਾਈ ਜੀ ਪਹਿਲਾਂ ਵੀ ਦੱਸਿਆ ਸੀ, ਹੁਣ ਵੀ ਦੱਸਦੇ, ਆਪਾਂ ਪੈਸਿਆਂ ਨਾਲ ਨਹੀਂ ਨਾ ਚੱਲਣਾ ਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ।
ਜੋ ਦਿਲ ਕਰੇ ਜਿੰਨੇ ਬਣੇ ਦੇ ਜੋ, ਐ ਨਹੀਂ ਵੀ ਯਾਰ 1000 ਬਣਿਆ ਤਾਂ ਵੀ ਬਾਈ 1000 ਹੀ ਦੇਣਾ, ਕੋਈ ਗੱਲ ਨਹੀਂ ਬਾਈ, ਆਪਾਂ ਜਾਇਜ਼ ਹੀ ਲਵਾਂਗੇ ਜੀ।
ਠੀਕ ਹੈ ਜੀ।
ਤੁਸੀਂ ਬੂਟੇ ਲੈ ਆਓ, ਮੇਰੀ ਆਦਤ ਹੈ ਜੀ, ਮੈਂ ਬਾਜ਼ਾਰ ਚੋਂ ਕੋਈ ਵੀ ਚੀਜ਼ ਲੈ ਲਾਂ, ਮੈਂ ਲੈ ਕੇ ਟਰਾਈ ਮਾਰਦਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਲੋਕ ਪਹਿਲਾਂ ਮਾਰਦੇ, ਮੈਂ ਬਾਅਦ ਚ ਮਾਰਦਾ। ਕਾਰਨ ਕਿ ਜੇ ਉਹ ਚੀਜ਼ 'ਚ ਫਰਕ ਆ ਗਿਆ ਤਾਂ ਮੈਂ ਉਹ ਦੁਕਾਨਦਾਰ ਦੇ ਮੈਂ ਨਹੀਂ ਥੜੇ ਚੜਦਾ ਤੇ ਨਾ ਮੈਂ ਹੋਰਾਂ ਨੂੰ ਜਾਣ ਦੇਵਾਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਸਭ ਤੋਂ ਵੱਡੀ ਗੱਲ ਹੈ ਨਾ ਜੀ।
ਸਭ ਤੋਂ ਮੇਰੀ ਖਾਸੀਅਤ ਦੇਖੋ ਜੀ, ਬੰਦੇ ਦਾ ਕੰਮ ਕਰਨ ਦਾ ਤਰੀਕਾ ਆਪੋ ਆਪਣਾ ਹੁੰਦਾ ਜੀ, ਹਨਾ।
ਨਹੀਂ ਬਾਈ, ਐਵੇਂ ਹੈ ਨਾ, ਜੇ ਹੁਣ ਆਪਾਂ ਦੇਖੀਏ ਕਿ ਬਰਾੜ ਨੇ ਤੁਹਾਡੇ ਤੋਂ ਪਹਿਲਾਂ ਵੀ ਬੂਟੇ ਲਵਾਏ ਸੀਗੇ ਜੀ, ਉਹਨਾਂ ਨੂੰ ਕੰਮ ਚੰਗਾ ਲੱਗਿਆ ਫੇਰ ਹੀ ਹੁਣ 40,000 ਦੇ ਦੁਬਾਰੇ ਆਰਡਰ ਦਿੱਤਾ ਨਾ ਜੀ।
ਹਾਂਜੀ ਹਾਂਜੀ ਬਾਈ ਜੀ।
ਇਹ ਚੀਜ਼ ਹੈ ਨਾ ਜੀ।
ਹਾਂਜੀ।
ਤੇ ਬਾਈ ਜਿਹੜਾ ਮਤਲਬ ਹੁਣ ਆਪਾਂ ਦੇਖਦੇ ਹਾਂ ਕਿ ਆਹ ਰੁੱਤ ਦੇ ਵਿੱਚ ਕਿਹੜੇ ਕਿਹੜੇ ਬੂਟੇ ਲਾਉਣੇ ਚਾਹੀਦੇ ਆ ਜੀ?
ਹੁਣ ਇਸ ਤਰ੍ਹਾਂ ਜੀ ਵੀ ਜਿਵੇਂ ਫਲਦਾਰ ਤਕਰੀਬਨ ਸਾਰੇ ਲਾਈ ਜਾਂਦੇ ਜੀ, ਪਰ ਅਸੀਂ ਕਹਿੰਦੇ ਜੀ ਜਿਵੇਂ ਬੱਗੂ ਗੋਸ਼ਾ, ਨਾਸ਼ਪਾਤੀ, ਆੜੂ, ਪਪੂਲਰ, ਸੇਬ, ਬਦਾਮ, ਇਹ ਚੀਜ਼ਾਂ ਨਾ ਜੀ, ਇਹ ਜਨਵਰੀ ਐਂਡ ਫਰਵਰੀ ਦੇ ਮੌਕੇ ਤੇ ਤੁਸੀਂ ਲਾਓ ਉਦੋਂ।
ਲਾਓ, ਠੀਕ ਹੈ ਜੀ।
ਹਾਂਜੀ, ਇਹਨਾਂ ਦਿਨਾਂ ਦੇ ਵਿੱਚ ਬਾਕੀ ਫਲਦਾਰ ਸਾਰਾ ਲੱਗੀ ਜਾਂਦਾ ਜੀ, ਕਿੰਨੂ ਦਾ, ਕਿੰਨੂ ਸੀਟਰਸ ਦੀਆਂ ਸਾਰੀਆਂ ਹੀ ਵੈਰਾਈਟੀਆਂ ਹੁਣ ਜਿਵੇਂ ਆਪਾਂ ਕਹਿੰਦੇ ਲਾਈ ਜਾਂਦੇ ਜੀ, ਹਨਾ। ਡੈਕੋਰੇਸ਼ਨ ਜਿਵੇਂ ਤੁਹਾਡੇ ਸਾਹਮਣੇ ਆਪਾਂ ਲਾਈ ਜਾਂਦੇ।
ਕਿੰਨੂ, ਅਮਰੂਦ ਹੋ ਗਿਆ ਨਾ ਜੀ।
ਕਿੰਨੂ ਹੋ ਗਿਆ ਜੀ, ਅਮਰੂਦ ਹੋ ਗਿਆ, ਚੀਕੂ ਹੋ ਗਿਆ, ਡਰੈਗਨ ਹੋ ਗਿਆ, ਵੈਰਾਈਟੀਆਂ ਤਾਂ ਸਾਰੀਆਂ ਹੀ ਆਪਾਂ ਜਿਵੇਂ ਹੁਣ ਬਾਈ ਦੇ ਆਪਾਂ ਅੱਜ 8-10 ਵੈਰਾਈਟੀਆਂ ਲੈ ਕੇ ਆਏ ਆ ਜੀ, ਹਨਾ। ਜਿਵੇਂ ਹੁਣ ਆਹ ਥਾਂ ਤਿਆਰ ਹੋ ਜੂਗਾ ਜੀ, ਆਪਾਂ ਵੇਖਦੇ ਹਾਂ ਸਾਹਮਣੇ ਵਾਲਾ, ਆਪਾਂ ਇੱਥੇ ਬੂਟੇ ਲਾਵਾਂਗੇ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਨਵਰੀ ਦੇ ਵਿੱਚ ਫਿਰ ਆਪਾਂ ਦੁਬਾਰਾ ਫੇਰ ਲਾਵਾਂਗੇ ਇਹ ਚੀਜ਼ਾਂ।
ਦੁਬਾਰਾ ਫੇਰ ਜੀ। ਤੇ ਬਾਈ ਜੀ, ਇਹਦਾ ਮਤਲਬ ਹੁਣ ਆਪਾਂ ਦੇਖੀਏ ਕਿ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਦੂਰ ਤਿੱਕਰ ਕਿੰਨੇ ਆਪਾਂ ਪੇਮੈਂਟ ਤਿੱਕਰ ਤੁਸੀਂ ਬੂਟੇ ਲਾਉਣ ਆ ਜਾਂਦੇ ਆ ਜੀ? ਇੱਕ ਤਾਂ ਐ ਹੁੰਦਾ ਨਾ ਕਿ ਹੁਣ ਆਪਾਂ ਅਸੀਂ ਤੁਹਾਡੀ ਨਰਸਰੀ ਤੇ ਗਏ, ਉੱਥੋਂ ਅਸੀਂ ਬੂਟੇ ਬਾਏ ਕੀਤੇ, ਖਰੀਦੇ, ਹਨਾ ਜੀ।
ਹਾਂਜੀ ਹਾਂਜੀ।
ਤੇ ਇੱਕ ਇਹ ਆ ਤੁਸੀਂ ਆਪਣੇ ਆਪ ਲਾ ਕੇ ਜਾਂਦੇ, ਜਿਵੇਂ ਹੁਣ 40,000 ਦੇ ਇੱਥੇ ਬਾਈ ਨੇ ਬੂਟੇ ਲਏ ਆ ਜੀ ਤੁਸੀਂ।
ਐਂ ਬਈ ਕੋਈ ਜ਼ਰੂਰੀ ਨਹੀਂਗਾ ਵੀ ਜੇ ਕੋਈ 40-50 ਹਜ਼ਾਰ ਦੇ ਜਾਂ ਕੋਈ 2 ਲੱਖ ਦੇ ਲਵਾਊਗਾ ਆਪਾਂ ਫੇਰ ਵੀ ਆਵਾਂਗੇ। ਕੋਈ 5-7 ਹਜ਼ਾਰ ਦਾ ਹੋਵੇ, 2-4 ਹਜ਼ਾਰ, 2-4 ਹਜ਼ਾਰ ਚ ਐਂ ਹੋ ਜਾਂਦਾ ਬਈ ਜੀ ਵੀ ਜਿਹੜਾ ਕੁਝ ਬਚਣਾ ਉਹ ਤੇਲ ਪਾਣੀ ਚ ਲੰਘ ਜਾਂਦਾ, ਹਨਾ ਜੀ।
ਹੂੰ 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 ਉਹ ਖਰਚੇ ਲੰਘ ਜਾਂਦਾ ਜੀ। ਹਾਂਜੀ ਹਾਂਜੀ।
ਬਾਕੀ ਸਮੇਂ ਦੀ ਥੋੜ੍ਹੀ ਜਿਹੀ ਕਮੀ ਹੋਣੇ ਕਰਕੇ ਸਮਾਂ ਘੱਟ ਜਾਂਦਾ। ਤੁਸੀਂ ਐਵੇਂ ਕਰੋ ਵੀ ਮੰਨ ਲਓ ਜਿਵੇਂ ਹੁਣ ਬਾਈ ਹੋਰਾਂ ਦਾ ਫੋਨ ਆਉਂਦਾ ਰਹਿੰਦਾ, ਬਾਈ ਅਸੀਂ ਬੂਟੇ ਲੈਣ ਆਉਣਾ ਸੀ ਜਾਂ ਕਿਵੇਂ ਆ, ਬਈ ਸਾਰਿਆਂ ਤੋਂ ਵਧੀਆ ਤਰੀਕਾ ਤੁਸੀਂ ਦੋ ਤਿੰਨ ਸੱਜਣ ਮਿੱਤਰ ਰਾਏ ਬਣਾਓ ਤੇ ਜਿਹੋ ਜਿਹਾ ਤੁਹਾਡੇ ਕੋਲੇ ਵਹੀਕਲ ਆ ਉਹੋ ਜਿਹਾ ਲੈ ਕੇ ਆ ਜਾਓ, ਹਾਂ ਰਲ ਕੇ।
ਠੀਕ ਹੈ। ਹੂੰ ਹੂੰ ਰਲ ਕੇ ਮਤਲਬ ਹਨਾ ਜੀ। ਹਾਂ।
ਜੇ ਕਹਿੰਦੇ ਵੀ ਯਾਰ ਨਹੀਂ ਯਾਰ ਕੌਣ ਇੰਨੀ ਦੂਰ ਜਾਊਗਾ, ਕੌਣ ਕਿਵੇਂ ਕਰੂਗਾ, ਫਿਰ ਬਾਈ ਸਾਡਾ ਵਿਸ਼ਵਾਸ ਕਰੋ। ਜਿਹੜੀ ਚੀਜ਼ ਦੀ ਲੋੜ ਆ ਸਾਨੂੰ WhatsApp ਕਰੋ।
ਹੂੰ ਹੂੰ ਹੂੰ
WhatsApp number ਸਾਡਾ ਜੀ 9417306055, 9871873541।
ਠੀਕ ਹੈ ਜੀ।
ਪਰਚੀ ਲਿਖ ਕੇ WhatsApp ਕਰ ਦਿਓ ਜੀ ਵੀ ਇੰਨੀ ਇੰਨੀ ਚੀਜ਼ ਆ, ਸਾਡੇ ਨਾਲ ਫੋਨ ਵੀ ਕਰ ਲਓ ਤੇ ਸਾਨੂੰ ਸਾਰੀ ਚੀਜ਼ ਸਮਝਾ ਦਿਓ, ਸਾਨੂੰ ਐਡਰੈਸ ਦੇ ਜਾਓ, ਦੱਸ ਦਿਓ, ਅਸੀਂ ਸਾਡਾ ਬੰਦਾ ਤੁਹਾਡੇ ਤੱਕ ਪਹੁੰਚ ਵੀ ਦੇਊ। ਸਾਡੇ ਕੋਲੇ ਮਾਲੀ ਬੰਦੇ ਵੀ, ਸਾਡੀ ਪੂਰੀ ਟੀਮ ਆ, ਉਹ ਲਾ ਕੇ ਵੀ ਜਾਣਗੇ।
ਪਹੁੰਚ ਜਾਓ।
ਜਿਹੜਾ ਉਹਨਾਂ ਦਾ ਕੋਈ ਹੋਇਆ ਖਰਚਾ ਪਾਣੀ ਉਹ ਤੁਸੀਂ ਦੇ ਦਿਓ ਜੀ।
ਠੀਕ ਹੈ ਜੀ। ਬਾਈ ਜੀ, ਇੱਕ ਲਾਸਟ ਤੇ ਇਹ ਹੈ ਕਿ ਤੁਸੀਂ ਘਾਹ ਦੱਸਦੇ ਸੀ ਹਨਾ ਜੀ, ਕਿ ਘਾਹ ਆਪਾਂ ਜਿਵੇਂ ਕੋਈ ਮਤਲਬ ਸਾਂਝੀ ਥਾਂ ਹੈ ਕਿ ਥੋੜੀ ਮਤਲਬ ਏਰੀਆ ਕਿੰਨਾ ਕੁ ਹੈ ਜੀ ਜਿਹੜੀ ਤੁਸੀਂ ਫ੍ਰੀ ਲਾਉਣੇ ਆ ਸਾਂਝੀ ਥਾਂ ਦੇ ਉੱਪਰ?
ਹਾਂਜੀ ਹਾਂਜੀ। ਹਾਂ, ਘਾਹ ਵਾਸਤੇ ਆਪਾਂ ਇਹ ਕਿਹਾ ਸੀਗਾ ਜੀ ਵੀ ਜਲ ਮੰਨ ਲਓ ਜਿਵੇਂ ਕਿਸੇ ਗੁਰਦੁਆਰਾ ਸਾਹਿਬ ਦੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਮਰਲਾ, 2 ਮਰਲੇ, 4 ਮਰਲੇ, 10 ਮਰਲੇ, ਕਨਾਲ, 2 ਕਨਾਲਾਂ, ਅੱਧਾ ਕਿੱਲਾ ਅਸੀਂ ਘਾਹ ਦੇ ਦਿਆਂਗੇ ਬਾਈ ਜੀ, ਤੁਸੀਂ ਘਾਹ ਲਵਾ ਲਓ।
ਹੂੰ ਹੂੰ ਠੀਕ ਹੈ।
ਜੇ ਤੁਸੀਂ ਕਹਿੰਦੇ ਹੋ ਯਾਰ ਲਵਾਊ ਕੌਣ ਕਿਵੇਂ, ਕਿਉਂਕਿ ਸਾਡੀ ਟੀਮ ਦਾ ਲਾਉਣ ਦਾ ਤਰੀਕਾ ਸਾਡਾ ਤੇ ਮੰਨ ਲਓ ਕਾਰੀਗਰ ਜਿਵੇਂ ਵੀ ਕਹਿ ਦਈਏ ਹੈ ਨਾ ਜੀ, ਆਪੋ ਆਪਣਾ ਤਰੀਕਾ ਹੁੰਦਾ।
ਹੂੰ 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 ਬਿਲਕੁਲ ਜੀ। ਹਾਂਜੀ ਹਾਂਜੀ।
ਜੇ ਤੁਹਾਨੂੰ ਕੋਈ ਲੇਬਰ ਦੀ ਲੋੜ ਆ, ਤੁਸੀਂ ਕਹਿੰਦੇ ਹੋ ਯਾਰ ਕੌਣ ਇੰਨਾ ਕੰਮ ਕਰੂਗਾ, ਇਹਦੇ ਨਾਲੋਂ ਚੰਗਾ ਤੁਸੀਂ ਸਾਡੀ ਲੇਬਰ ਦੇ ਦਿਓ ਬਾਈ ਜਿਹੜੀ ਜਾਇਜ਼ ਆ। ਤੁਹਾਨੂੰ ਵੀ ਪਤਾ ਵੀ 400 ਰੁਪਈਆ ਮੰਨ ਲਓ ਦਿਹਾੜੀ ਚੱਲਦੀ ਹੈਗੀ ਆਮ, ਹੈ ਨਾ ਜੀ।
ਹੂੰ ਹੂੰ ਹਾਂਜੀ ਹਾਂਜੀ।
ਬਾਕੀ ਕੋਈ ਆਉਣ ਜਾਣ ਦਾ ਕਿਰਾਇਆ ਭਾੜਾ ਜਾਂ ਤੇਲ ਪਾਣੀ ਜੋ ਵੀ ਹੈ ਜੀ, ਹੈ ਨਾ, ਉਵੇਂ ਵੀ ਦੇ ਦਿਓ ਜਿਵੇਂ ਜੇ ਹੋਇਆ।
ਠੀਕ ਹੈ ਜੀ। ਉਹ ਉਵੇਂ ਜਿੰਨਾ ਕੁ ਮਤਲਬ ਆਪਾਂ ਨੂੰ, ਹਾਂ ਆਪਾਂ ਦੇਖੀਏ ਕਿ ਨਾ ਘਾਟਾ ਮਤਲਬ ਜਿਹੜਾ ਪਵਾਵੇ ਉਹਨੂੰ ਪਵੇ ਨਾ ਤੁਹਾਨੂੰ ਪਵੇ ਜੀ।
ਹਾਂਜੀ, ਘਾਹ ਦਾ ਕੋਈ ਪੈਸਾ ਨਹੀਂ ਜੀ, ਨਾ ਜੀ ਨਾ। ਸਾਨੂੰ ਪਤਾ ਕੀ ਹੈ ਜੀ, ਅਸੀਂ ਨਾ ਤਾਂ ਅਸੀਂ ਗੁਰੂ ਘਰ ਤੋਂ ਪੈਸੇ ਲੈਂਦੇ ਹਾਂ, ਨਾ ਅਸੀਂ ਸ਼ਮਸ਼ਾਨ ਘਾਟ ਤੋਂ ਲੈਂਦੇ।
ਹਾਂ। ਹੂੰ ਹੂੰ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਜੀ।
ਸ਼ਮਸ਼ਾਨ ਘਾਟ ਦੇ ਵਿੱਚ ਵੀ ਲਾਉਣਾ ਹੋਵੇ ਨਾ ਜੀ, ਜਿੰਨਾ ਵੀ ਘਾਹ ਲਾਉਣਾ ਹੋਵੇ ਅਸੀਂ ਘਾਹ ਫ੍ਰੀ ਆਫ ਕਾਸਟ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਲੈ ਕੇ ਜਾਣ ਵਾਲੇ ਬਣੋ, ਸਾਨੂੰ ਏਰੀਆ ਦੱਸੋ ਕਿੰਨਾ, ਕੋਈ ਸਰਪੰਚ ਤੋਂ ਲਿਖਾਉਣ ਦੀ ਲੋੜ ਨਹੀਂ, ਕੋਈ ਕਿਸੇ ਪੰਚਾਇਤ ਤੋਂ ਕੋਈ ਨਹੀਂ, ਸਾਨੂੰ ਇੱਕ ਵਿਸ਼ਵਾਸ ਹੈ ਸਰਪੰਚ।
ਵਿਸ਼ਵਾਸ ਦੇ ਤੌਰ ਤੇ ਜੀ।
ਸਾਡੀ ਤਾਂ ਬੇਨਤੀ ਇਹ ਹੈ ਜੀ, ਪਿੰਡ ਦੇ ਸਰਪੰਚ ਸਾਹਿਬ ਸਾਨੂੰ ਫੋਨ ਕਰ ਦੇਣ ਬਈ ਸਾਡਾ ਇੰਨਾ ਏਰੀਆ ਮਿਣ ਕੇ ਸਾਨੂੰ ਦੱਸ ਦਿਓ ਜੀ, ਅਸੀਂ ਓਨਾ ਘਾਹ ਦੇ ਦਿਆਂਗੇ, ਵੱਧ ਹੀ ਦੇਵਾਂਗੇ।
ਹੂੰ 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 ਵੱਧ ਦੇਵਾਂਗੇ। ਠੀਕ ਹੈ ਜੀ। ਹਾਂਜੀ।
ਘਾਹ ਦੀ ਕੋਈ, ਹਾਂਜੀ, ਸਿਲੈਕਸ਼ਨ ਨੰਬਰ 1 ਘਾਹ ਦੇਵਾਂਗੇ ਜੀ, ਘਾਹ ਦੇ ਕੋਈ ਪੈਸੇ ਨਹੀਂ।
ਕੋਈ ਪੈਸੇ ਨਹੀਂ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਬਾਈ ਜੀ, ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਆਜੋ ਬਾਈ, ਉਹ ਬੰਦੇ ਨਾਲ ਮਿਲਾਉਣੇ ਆ ਕਿ ਜਿਹੜੇ ਨੇ ਆ ਪੰਗਾ ਵਿੱਢਿਆ ਗਰਮੀ ਦੇ ਵਿੱਚ, ਨਾਲੇ ਆਪ ਤਾਂ ਗਰਮੀ 'ਚ ਮਰਦਾ ਹੀ ਮਰਦਾ, ਨਾਲ 10 ਜਣੇ ਨੂੰ ਹੋਰ ਮਾਰੀ ਜਾਂਦਾ। ਕੀ ਹਾਲ ਆ Brar Saab?
ਸਤਿ ਸ੍ਰੀ ਅਕਾਲ ਬਾਈ ਜੀ, ਤੇ ਤੁਹਾਡੇ ਚੈਨਲ ਤੇ ਸਾਰੀ ਸੰਗਤ ਨੂੰ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇੰਨੀ ਗਰਮੀ ਪਈ ਜਾਂਦੀ ਆ, ਹੁਣ ਤੁਸੀਂ ਦੇਖ ਲਓ ਕਿ ਆਪਾਂ ਵੀ ਮੁੜਕੋ ਮੁੜਕੀ ਹੋਈ ਜਾਂਦੇ ਆ ਨਾ, ਤੇ ਤੁਸੀਂ ਆਹ ਕੀ ਕੰਮ ਵਿੱਢ ਰੱਖਿਆ ਯਾਰ, ਕਿ ਪੈਸਾ 2 ਨੰਬਰ ਦਾ ਨਹੀਂ ਟਿਕਦਾ ਤੁਹਾਡੇ ਕੋਲੇ?
ਹਾਂਜੀ ਹਾਂਜੀ। ਨਹੀਂ ਪੈਸਾ ਨਹੀਂ ਬਾਈ, ਪਹਿਲਾਂ ਨਾ ਇਹਦੇ ਆਪਣਾ ਬੱਕਰੀਆਂ ਦਾ ਸਿਸਟਮ ਆ, ਬੱਕਰੀਆਂ ਨਾ ਬਾਹਰ ਆ ਕੇ ਖਾ ਜਾਂਦੀਆਂ, ਆਪਾਂ ਉਹਨਾਂ ਦਾ ਪੱਕਾ ਇੰਤਜ਼ਾਮ ਕੀਤਾ ਹੁਣ ਜਾਲੀ ਜੂਲੀ ਲਾ ਕੇ।
ਹੂੰ ਹੂੰ ਠੀਕ ਹੈ ਜੀ।
ਤੇ ਕੁਛ ਬਾਈ ਕੋਲੇ ਵੀ ਟਾਈਮ ਨਹੀਂ ਸੀ, ਇਹਦੇ ਕੋਲੇ ਆ ਪੰਚਾਇਤਾਂ ਦਾ ਕੰਮ ਹੁੰਦਾ ਜ਼ਿਆਦੇ, ਤੇ ਆਪਾਂ ਫਿਰ ਲਵਾਉਣੇ ਇਹ ਤੋਂ ਹੀ ਸੀ ਬਾਈ ਤੋਂ, ਤੇ ਕਾਫੀ ਟਾਈਮ ਦੀ ਗੱਲਬਾਤ, ਇਹਨਾਂ ਦਾ ਕੰਮ ਦੇਖਿਆ ਸੀ ਆਪਾਂ।
ਹੂੰ ਹੂੰ ਠੀਕ ਹੈ ਜੀ।
ਤੇ ਆਹ ਹੁਣ ਆ ਗਿਆ ਤੇ ਬਸ ਕਰੀ ਜਾਂਦੇ ਆ, ਅੱਜ ਸਾਰਾ ਹੋ ਜੂ ਕੰਮ।
ਅੱਛਾ, ਮਤਲਬ ਤੁਸੀਂ ਆਪਦੇ ਫਾਰਮ ਦੇ ਉੱਪਰ ਜਿਹੜਾ ਇਹ ਕਰ ਰਹੇ ਹੋ ਸਾਰਾ ਕੁਝ ਜੀ?
ਹਾਂ, ਇਹ ਆਪਣਾ ਬਾਈ ਸ਼ੌਂਕ ਸੀ, ਬੱਕਰੀਆਂ ਕੱਲੀਆਂ ਸ਼ੌਂਕ ਨਹੀਂ ਆਪਣਾ ਬੱਕਰੀਆਂ ਰੱਖਣਾ।
ਠੀਕ ਹੈ ਜੀ।
ਖਾਸ ਕਰਕੇ ਪੇੜ ਪੌਦੇ ਆ ਜਿਹੜੇ ਆਪਣੇ ਹਨਾ।
ਠੀਕ ਹੈ ਜੀ।
ਇਹ ਆਪਣਾ ਬਈ ਪੁਰਾਣਾ ਸ਼ੌਂਕ ਹੈ।
ਠੀਕ ਹੈ।
ਤੇ ਆਪਣੇ ਉਹ ਮੋਟਰ ਵੀ ਵੇਖਦੇ ਸਾਹਮਣੇ।
ਠੀਕ ਹੈ
ਉਹ ਵੀ ਜੰਗਲ ਬਣਾਇਆ ਪਿਆ, ਆਈਂ ਮੇਰੇ ਘਰੇ ਲਾਇਆ ਬਈ ਸਾਰਾ ਸਿਸਟਮ, ਹਰੇਕ ਫਲਾਂ ਦਾ ਬੂਟਾ ਆਪਣੇ ਘਰੇ।
ਠੀਕ ਹੈ ਜੀ।
ਹਾਂ, ਹੋਰ ਵੀ ਲਾਉਣੇ ਆ ਇੱਥੇ ਵੀ ਆਪਾਂ ਸਾਰੇ। ਇਹ ਅੱਡੋ ਅੱਡ ਬਈ ਸੈਕਸ਼ਨ ਕੱਟੇ ਆ। ਆਹ ਹੁਣ ਬਈ ਘਾਹ ਲਾਉਣ ਦਾ ਕਈ ਭਰਾ ਕਹਿ ਦੇਣਗੇ ਹਨਾ, ਘਾਹ ਯਾਰ ਇਹ ਤਾਂ ਤਗੜਿਆਂ ਦੇ ਚੋਜ ਆ। ਤਗੜਿਆਂ ਦੇ ਬਈ ਇਹ ਹੁਣ ਮੇਰੇ ਨਾਲ ਇੱਥੇ ਟ੍ਰੇਨਿੰਗ ਟਰੂਨਿੰਗ ਹੁੰਦੀ ਆ।
ਠੀਕ ਹੈ ਜੀ।
ਤੇ ਇੱਕ ਜਦੋਂ ਵੀਡੀਓ ਵੂਡੀਓ ਬਣਾਉਂਦੇ ਰਹਿੰਦੇ ਆ, ਇੱਥੇ ਥੋੜੀ ਵਧੀਆ ਲੁੱਕ ਬਣ ਜੂਗੀ।
ਠੀਕ ਹੈ, ਹਾਂ, ਉਹ ਚੀਜ਼ ਦਾ ਫਰਕ ਪੈ
ਰੇਤਾ ਰੂਤਾ ਨਹੀਂ ਉੱਠਦਾ ਹੁਣ, ਕਿਉਂਕਿ ਰੇਤਾ ਨੇਰੀ ਰੂੜੀ ਆਉਂਦੀ ਸੀ, ਸਾਰਾ ਅੰਦਰ ਭਰ ਜਾਂਦਾ ਸੀਗਾ।
ਠੀਕ ਹੈ।
ਤੇ ਆਹ ਆਪਾਂ ਸੈਕਸ਼ਨ ਰੱਖਿਆ, ਆਜੋ ਫਲਾਂ ਦੇ ਬੂਟੇ ਦਿਖਾ ਦਿੰਦੇ ਤੁਹਾਨੂੰ।
ਠੀਕ ਹੈ, ਇਹ ਕਿੰਨੇ ਥਾਂ ਦੇ ਵਿੱਚ ਤੁਸੀਂ ਲਾਈ ਜਾਂਦੇ ਹੋ ਬਾਈ?
ਇਹ ਬਾਈ ਹੋਊਗੀ ਅੱਧੀ ਕਨਾਲ।
ਅੱਛਾ, ਅੱਧੀ ਕਨਾਲ।
ਹਾਂ, ਹਜੇ ਬਾਈ ਇੱਕ ਇਹਦਾ ਬਾਈ ਦਾ ਇਹ ਫਾਇਦਾ ਹੈ, ਮੈਂ ਹੁਣ ਸਾਰੇ ਬੂਟੇ ਆਰਡਰ ਕੀਤੇ, ਬਾਈ ਅੱਧੇ ਲੈ ਕੇ ਨਹੀਂ ਆਇਆ। ਮੈਂ ਕਿਹਾ ਬਾਈ ਕੀ ਗੱਲ ਬੂਟੇ ਮਿਲਦੇ ਨਹੀਂ? ਕਹਿੰਦਾ ਬਾਈ ਰੁੱਤ ਹੈ ਨਹੀਂਗੀ।
ਠੀਕ ਹੈ।
ਜਿਵੇਂ ਹੁਣ ਕੱਲ ਯੂਨੀਵਰਸਿਟੀ ਮੇਲਾ ਸੀਗਾ ਤੇ ਆੜੂਆਂ ਦੇ, ਬਦਾਮਾਂ ਦੇ, ਸੇਬਾਂ ਦੇ, ਨਾਸਪਾਤੀਆਂ ਲੋਕ ਉਹ ਚੱਕੀ ਆਉਂਦੇ ਸੀ।
ਮਤਲਬ ਠੰਡ ਵਾਲੇ ਵੀ ਹੁਣ ਮੰਡੀ
ਹਾਂ, ਇਹਨੂੰ ਬਾਈ ਨੂੰ ਆਖਿਆ, ਕਹਿੰਦਾ ਨਹੀਂ ਬਾਈ ਹੁਣ ਲੱਗਣੇ ਨਹੀਂ, ਮੱਚ ਜਾਣਗੇ, ਊਂ ਪੈਸੇ ਦੇਣੇ ਦੇ ਦੇ।
ਠੀਕ ਹੈ।
ਤੇ ਫਿਰ ਆ ਜਿਹੜੇ ਜਿਹੜੇ ਹੁਣ ਸਹੀ ਰੁੱਤ ਦੇ ਬੂਟੇ ਆ, ਇਹ ਤਿੰਨ ਚਾਰ ਤਰ੍ਹਾਂ ਦਾ ਤਾਂ ਕਿੰਨੂ ਆ, ਮਾਲਟੇ ਆ ਵਿੱਚ।
ਠੀਕ ਹੈ ਜੀ।
ਤੇ ਦੇਸੀ ਗੁਲਾਬ ਆ, ਅਮਰੂਦ ਆ ਸਾਰੇ ਤਰ੍ਹਾਂ ਦਾ, ਅਨਾਰ ਆ।
ਤੁਹਾਨੂੰ ਇਹ ਬਾਈ ਤੇ ਵਿਸ਼ਵਾਸ ਕਿਵੇਂ ਹੋਇਆ ਕਿ ਇੰਨੀ ਦੂਰ ਯਾਰ ਆਪਾਂ ਦੇਖੀਏ ਕਿ ਚਲੋ 60-70 ਕਿਲੋਮੀਟਰ ਵੀ ਆਪਾਂ
ਵਿਸ਼ਵਾਸ ਬਾਈ ਨੇ ਨਾ ਬਾਈ ਸਾਡੇ 2 ਸਾਲ ਪਹਿਲਾਂ ਕੰਮ ਕਰਿਆ ਸੀ ਸਾਡੇ ਪਿੰਡ ਪਹਿਲੀ ਵਾਰ।
ਠੀਕ ਹੈ।
ਸਾਡੇ ਇੱਕ ਹੀ ਕੋਠੀ 'ਚ ਬੂਟੇ ਲੱਗੇ ਆ, ਉਹ ਮੁੰਡੇ ਬਾਹਰ ਗਏ ਆ। ਉਦੋਂ ਲੱਗਿਆ ਸੀਗਾ, ਇੱਕ ਬਾਈ ਦੀ ਰਿਸ਼ਤੇਦਾਰੀ ਸੀਗੀ।
ਠੀਕ ਹੈ।
ਉਹ ਆਪਣੇ ਤੇ ਉਹ ਬੂਟੇ ਬਹੁਤ ਚੰਗੇ ਚੱਲੇ ਬਾਈ, ਬਾਕੀ ਬਾਅਦ ਚ ਬਾਈ ਦੀ ਸੇਵਾ, ਉਹ ਮੰਨ ਲਓ ਸਰਵਿਸ ਵੀ ਵਧੀਆ ਹੈਗੀ ਆ ਹਨਾ। ਤੇ ਉਦੋਂ ਬਾਅਦ ਬਾਈ ਨਾਲ ਗੱਲਬਾਤ, ਬਾਕੀ ਬਾਈ ਆਰਮੀ ਚ ਹਨਾ, ਤੇ ਫੌਜੀ ਮੇਰੇ ਭਰਾ ਵੀ ਦੋਵੇਂ ਫੌਜ ਚ ਆ, ਤੇ ਫੌਜੀਆਂ ਦਾ ਆਪਾਂ ਨੂੰ ਬਈ ਭਰੋਸਾ ਹੁੰਦਾ, ਗਲਤ ਬੰਦਾ ਕੰਮ ਕਰਦੇ ਨੇ, ਕਿਉਂਕਿ ਚੰਗੀ ਬਈ ਪੈਨਸ਼ਨ ਆਉਂਦੀ ਇਹਨਾਂ ਦੀ। ਠੀਕ ਹੈ, ਬਾਕੀ ਆਪ ਹੀ ਬਾਈ ਬੂਟੇ ਲਿਆਉਂਦਾ ਜਾ ਕੇ।
ਯਾਰ ਇਹ ਤਾਂ ਮੈਨੂੰ ਬਰਾੜਾ ਬੂਟੇ ਮਹਿੰਗੇ ਲੱਗਦੇ ਆ ਕਿ ਜਿਵੇਂ ਬੱਕਰੀ ਫਾਰਮ ਦੇ ਵਿੱਚ ਕਹਿੰਦੇ ਆ ਨਾ, ਇੱਕ ਬੱਕਰੀ ਰੱਖ ਲਈ ਤੇ ਅਮੀਰ ਹੀ ਆ ਤੁਸੀਂ, ਉਹ ਕੰਮ ਲੱਗਦਾ ਤੇਰਾ ਵੀ। ਮੈਨੂੰ ਲੱਗਦਾ ਬੱਕਰੀਆਂ ਤੋਂ ਤੂੰ ਅਮੀਰ ਹੋ ਗਿਆ ਲੱਗਦਾ ਯਾਰ।
ਹਾਂ ਬਈ, ਆਪਣੇ ਮਹਾਰਾਜ ਨੇ ਕਿਰਪਾ ਕੀਤੀ ਆ, ਬੱਕਰੀਆਂ ਨੇ ਅਮੀਰ ਕਰਤਾ। ਪਹਿਲਾ ਪਿੰਡ ਆਪਣਾ ਘਰ ਆ ਜਿਹਦੇ ਚ ਖੰਜੂਰਾਂ ਲੱਗੀਆਂ।
ਠੀਕ ਹੈ ਜੀ।
ਵੱਡੀਆਂ ਖੰਜੂਰਾਂ ਆਪਾਂ ਬਾਦਲ ਸਾਹਿਬ ਵਾਂਗੂ ਲਵਾਈਆਂ।
ਬਾਦਲ ਸਾਹਿਬ ਨੂੰ ਹੈ।
ਹੌਲੀ ਹੌਲੀ ਉਹ ਫਾਰਮ ਹੀ ਬਣਾਉਣਾ ਵੱਡਾ ਆਪਾਂ।
ਠੀਕ ਹੈ।
ਤੇ ਪਾਮ ਪੂਮ ਲਿਆਂਦੇ ਆ।
ਠੀਕ ਹੈ।
ਤੇ ਹਜੇ ਹੋਰ ਵੀ ਸਾਈਜ਼ ਬਹੁਤ ਸੀਗਾ, ਪਰ ਬਾਈ ਕਹਿੰਦਾ
ਮੈਨੂੰ ਲੱਗਦਾ ਤੁਹਾਡੇ ਚੋਜ ਜਿਹੀ ਹੈ ਯਾਰ, ਕਿ ਨਹੀਂ?
ਨਹੀਂ ਨਹੀਂ, ਚੋਜ ਨਹੀਂ ਬਾਈ, ਇਹ ਤਾਂ ਨਜ਼ਾਰਾ ਆ ਜਾਊਗਾ, ਨਾਲੇ ਛਾਂ ਹੋਊਗੀ, ਨਾਲੇ ਫਲ ਫਰੂਟ।
ਠੀਕ ਹੈ।
ਕੱਲ ਹੀ ਬਈ ਮੁੰਡਾ ਮਰਿਆ ਅਟੈਕ ਨਾਲ, 12-1 ਵਜੇ ਰਾਤ ਨੂੰ ਅਟੈਕ ਆਇਆ ਮੁੰਡਾ। ਕੋਈ ਮੈਂ ਤਾਂ ਸਰੀਰ ਦਾ ਭਾਰਾ ਹੈ, ਕੋਈ ਨਸ਼ਾ ਪੱਤਾ ਨਹੀਂ, ਕੋਈ ਦਾਰੂ ਮੀਟ ਕੁਛ ਨਹੀਂ ਖਾਂਦਾ ਵਿਚਾਰਾ। ਬੱਕਰੀਆਂ ਵਾਲਾ ਭਰਾ ਸੀਗਾ ਆਪਣਾ ਜ਼ਿਮੀਂਦਾਰਾਂ ਦਾ, ਬਹੁਤ ਭਗਤ ਬੰਦਾ ਸੀਗਾ ਤੇ ਬਈ ਪਿਆ ਰਹਿ ਗਿਆ। ਉਹਦਾ ਇਹੀ ਕਾਰਨ ਆ ਬਈ ਆਪਣੇ ਨਾ ਥੋੜਾ ਜਿਹਾ ਖਾਦ ਖੁਰਾਕ ਹੈ ਨਹੀਂ। ਹੁਣ ਬਈ ਸੇਬ ਜਾਂ ਚਲੋ ਸੇਬ ਤਾਂ ਹੁਣ ਕਸ਼ਮੀਰ ਦਾ ਆਪਣੇ ਲੱਗੀ ਤਾਂ ਜਾਂਦੇ ਚੱਲ, ਪਰ ਜਿਹੜੇ ਆਪਣੇ ਵਰਾਇਤੀ ਬੂਟੇ ਆ ਜਿਵੇਂ ਦੇਸੀ ਫਲ ਹੈਗੇ ਆ, ਬੇਰੀ ਹੋ ਗਈ, ਅਮਰੂਦ ਹੋ ਗਏ ਹਨਾ, ਤੇ ਇਹ ਚੀਜ਼ਾਂ ਆਪਣੇ ਲੱਗਦੀਆਂ, ਜਾਮਣ ਹੋ ਗਈ, ਇਹ ਚੀਜ਼ਾਂ ਬਈ ਖਾਵਾਂਗੇ, ਜੇ ਖਾਵਾਂਗੇ ਤਾਂ ਜੇ
ਨਹੀਂ, ਇਹ ਫਿਰ ਜਿਹੜੀ ਫਿਰ ਬਈ ਤੁਸੀਂ ਜਿਹੜੀ ਕਲੋਰੋ ਪਾਉਂਦੇ ਆ ਕਿ ਬੂਟਿਆਂ 'ਚ, ਜਿਹੜੇ ਹੁਣ ਆਪਾਂ ਦੇਖੀਏ ਕਿ ਜਿਵੇਂ ਕੀੜੀ ਤੋਂ ਥੱਲੇ ਬੂਟਿਆਂ ਲਈ ਕਲੋਰੋ ਪਾ ਦਿੰਦੇ ਆ, ਤੇ ਉਹ ਜ਼ਹਿਰ ਨਹੀਂ ਹੁੰਦਾ?
ਹਾਂ ਬਾਈ, ਇੱਥੇ ਸਿਉਂਕ ਤਾਂ ਐਡੀ ਹੈ ਨਹੀਂ ਤੇ ਬਾਈ ਇਹੀ ਗਾਈਡ ਕਰ ਰਿਹਾ ਫੌਜੀ ਬਾਈ ਆਪਾਂ ਨੂੰ। ਇਹ ਹਲਦੀ ਪਾ ਰਿਹਾ ਥੱਲੇ।
ਅੱਛਾ, ਕਲੋਰੋ ਦੀ ਥਾਂ ਤੇ ਹੈ।
ਹਾਂ, ਬੱਕਰੀਆਂ ਨੂੰ ਬਈ ਹਲਦੀ ਪਾਉਣੇ ਪਾਣੀ 'ਚ ਆਪਾਂ। ਹਲਦੀ ਇਹ ਜਿਹੀ ਚੀਜ਼ ਆ ਬਈ, ਬੰਦਾ ਹੋਵੇ, ਦਰਖਤ ਹੋਵੇ, ਜਾਨਵਰ ਹੋਵੇ, ਹਰੇਕ ਤਰ੍ਹਾਂ ਦੀ ਸੱਟ ਨੂੰ, ਅੰਦਰਲੇ ਜ਼ਖਮ ਨੂੰ, ਸਾਰਿਆਂ ਨੂੰ ਕਰਦਾ ਤੇ ਇਹਨੂੰ ਆਰਗੈਨਿਕ ਚ ਆ ਜਾਂਦਾ, ਕਿਉਂਕਿ ਆਪਾਂ ਬਈ ਕਲੋਰੋ ਕਲਾਰੋ ਤਾਂ ਵਰਤਦੇ ਨਹੀਂਗੇ।
ਠੀਕ ਹੈ।
ਠੀਕ ਹੈ, ਤੇ ਹਿੰਗ ਫਰਕੜੀ ਵੀ ਆਪਾਂ ਹਿੰਗ ਵੀ ਘੋਲ ਸਕਦੇ ਆ ਜਿਹੜਾ ਦੇਸੀ, ਬਾਕੀ ਸਿਉਂਖ ਆਪਣੇ ਹੈ ਨਹੀਂਗੀ।
ਠੀਕ ਹੈ ਜੀ।
ਤੇ ਆਹ ਹੁਣ ਕੇਰਾਂ ਆਪਾਂ ਲਾਉਣੇ ਆ, ਅੱਧੇ ਬੂਟੇ ਰਹਿ ਗਏ ਜਿਹੜੇ ਗਾਂਹ ਵਾਲੀ ਰੁੱਤ 'ਚ ਲੱਗਣਗੇ। ਤੇ ਆ ਜਿਹੜੀ ਜਾਲੀ ਆ ਘੇਰਨਾ 4 ਕਨਾਲਾਂ ਆਪਣੀ, ਇਹਦੇ ਨਾਲ ਬਈ ਪਹਿਲਾਂ ਦੇਸੀ ਗੁਲਾਬ ਦਾ ਮੇਰਾ ਸੀਗਾ ਆਈਡੀਆ।
ਠੀਕ ਹੈ ਜੀ।
ਦੇਸੀ ਗੁਲਾਬ ਦੀ ਬਈ ਗੁਲਕੰਦ ਦਾ 700 ਰੁਪਏ ਸੁੱਕਾ ਫੁੱਲ ਵਿਕਦਾ, ਮੰਨ ਲਓ ਆਈਂ ਤੋੜ ਕੇ।
ਅੱਛਾ ਜੀ।
ਪਰ ਉਹ ਲੇਬਰ ਚਾਹੀਦੀ ਆ ਬਾਈ।
ਠੀਕ ਹੈ ਜੀ।
ਕਿਉਂਕਿ ਉਹ ਜੇ ਇੱਕ ਦਿਨ ਟੱਪ ਗਿਆ ਤਾਂ ਫੁੱਲ ਉਹ ਹੋ ਜਾਂਦਾ, ਥੱਲੇ ਡਿੱਗ ਪੈਂਦਾ।
ਡਿੱਗ ਪੈਂਦਾ।
ਹੁਣ ਉਹ ਅਸੀਂ ਚੇਂਜ ਕਰਕੇ ਲਾਉਣੇ ਹੈਗੇ, ਆਪਦੇ ਜੋਗੇ ਲਾਉਣੇ 10-15 ਦੇਸੀ ਗੁਲਾਬ। ਹੁਣ ਇਹਦੇ ਨਾਲ ਕਰੌਂਦਾ ਲਾਉਣਾ ਦੇਸੀ।
ਠੀਕ ਹੈ ਜੀ।
ਉਹ ਲੱਗਦਾ ਬਾਈ ਖੂਨ ਦੀ ਕਮੀ ਵਾਸਤੇ ਹੁੰਦਾ ਬੂਟਾ, ਨਾਲੇ ਤਾਂ ਉਹ ਵਾੜ ਕਰੂਗਾ, ਕੰਡੇ ਹੁੰਦੇ ਆ ਉਹਦੇ ਵਿੱਚ, ਨਾਲੇ ਸੋਹਣਾ ਬੂਟਾ ਜਦੋਂ ਫਲ ਲੱਗਦਾ ਬਹੁਤ ਸੋਹਣਾ ਫਲ ਆ, ਸਾਰੇ ਫਲਾਂ ਨਾਲੋਂ ਸੋਹਣਾ ਦੇਖਣ ਚ ਹੈ। ਤੇ ਉਹਦਾ ਅਚਾਰ ਵੀ ਪੈਂਦਾ ਬਈ, ਮੁਰੱਬਾ ਵੀ ਪੈਂਦਾ।
ਠੀਕ ਹੈ ਜੀ।
ਜਿਹਦਾ ਖੂਨ ਘੱਟ ਆ ਬਾਈ, ਉਹ 1 ਕਿਲੋ ਮੁਰੱਬਾ ਖਾ ਲੇ ਉਹਦਾ ਕਰੌਂਦੇ ਦਾ, ਉਹ ਪੂਰਾ ਹੋ ਜਾਊਗਾ।
ਅੱਛਾ, ਆਹ ਰੁੱਤ 'ਚ ਹੀ ਲੱਗਦੇ ਉਹ ਵੀ?
ਹਾਂ ਬਾਈ, ਉਹ ਹੁਣ ਆਪਾਂ ਲਾਉਣੇ ਆ ਘੇਰੇ ਨਾਲ, ਅੱਜ ਅੱਧੇ ਕੁ ਬੂਟੇ ਆਏ, ਅੱਧੇ ਘਟ ਗਏ, ਉਹ ਹੋਰ ਲਾਵਾਂਗੇ ਤੇ ਅਚਾਰ ਪਾਇਆ ਕਰਾਂਗੇ ਵਧੀਆ ਬਾਈ, 20-25 ਰੁਪਏ ਕਿਲੋ ਊਂ ਵੀ ਕੱਚਾ ਵੇਚਣਾ ਵੇਚਦੇ, ਨਾਲੇ ਆਮਦਨ ਆਊਗੀ। ਨਾਲੇ ਆਹ ਬਈ ਹੁਣ ਜਿਹੜੀ ਜਾਲੀ ਹੈ ਹੌਲੀ ਹੌਲੀ ਗਲਣੀ ਸ਼ੁਰੂ ਹੋ ਜਾਊਗੀ 5 ਸਾਲਾਂ ਨੂੰ, 6 ਨੂੰ, ਜਦੋਂ ਨੂੰ ਇਹਨੂੰ ਗਲਣਾ ਉਦੋਂ ਨੂੰ ਮੇਰੀ ਉਹ ਵਾੜ ਵਾੜ ਹੋ ਜਾਣੀ, ਕੁੱਤਾ ਬਿੱਲਾ ਨਹੀਂ ਲੰਘਦਾ।
ਹੋ ਜਾਣੀ। ਠੀਕ ਹੈ ਜੀ। ਤੇ ਬਾਈ ਫਿਰ ਤੁਸੀਂ ਬਰਾੜਾ ਇੱਥੇ ਟ੍ਰੇਨਿੰਗ ਵੀ ਦਿੰਦੇ ਹੋ ਨਾ, ਕਿ ਲੋਕਾਂ ਨੂੰ ਗਾਈਡ ਕਰਦੇ ਹੋ ਕਿ ਯਾਰ ਕਿਤੇ ਐਵੇਂ ਤੁਸੀਂ ਇਹ ਭੁਲੇਖੇ 'ਚ ਤੁਰੇ ਫਿਰਦੇ ਹੋ ਕਿ ਆਹ ਬੱਕਰੀ ਆਪਾਂ ਘਰੇ ਲਿਆਂਦੀਆਂ, ਜਾਂ ਮੰਨ ਕੇ ਚੱਲ ਕਈ ਬਾਹਲੇ ਹੀ ਅਮੀਰ ਫਿਰਦੇ ਆ ਕਿ ਲੱਖ ਰੁਪਏ ਦੀ ਮੈਂ ਬੱਕਰੀਆਂ ਲਿਆ ਕੇ ਚਲਾ ਲੂੰਗਾ। ਇਹ ਤਾਂ ਹੁਣ ਆਪਾਂ ਨੂੰ ਪਤਾ ਕਿ ਚਲੋ ਬਾਕੀ ਤਾਂ ਪ੍ਰਮਾਤਮਾ ਦੇ ਰੰਗ ਹੁੰਦੇ ਆ ਨਾ, ਕਈ ਵਾਰ ਬੱਕਰੀ ਆਉਣ ਸਾਰ ਹੀ ਕੁਝ ਹੋ ਜੇ ਯਾਰ।
ਨਹੀਂ ਬਈ, ਬਹੁਤ ਸੈਂਸਿਟਿਵ ਜਾਨਵਰ ਹੈ, ਮੱਝ ਗਾਂ ਨਹੀਂ ਗੀ ਬਈ, ਮੱਝ ਗਾਂ ਹੈਗੀ ਥੋੜੀ ਧਾਕੜ ਜਾਨਵਰ, ਵੱਡਾ ਜਾਨਵਰ ਹੈ।
ਉਹ ਚੀਜ਼ ਨੂੰ ਤੁਸੀਂ ਗਾਈਡ ਕਰਦੇ ਹੋ ਨਾ? ਠੀਕ ਹੈ ਜੀ।
ਟੀਕਾ ਟੱਪਾ ਲਾਉਣਾ ਵੀ ਸੌਖਾ ਉਹਦੇ, ਸਾਰਾ ਕੁਝ ਕਰਨਾ ਸੌਖਾ, ਚੈੱਕ ਕਰਨੀ ਸੌਖੀ ਆ ਨਾ। ਇਹਦਾ ਬਈ ਬੜਾ ਬਰੀਕ ਕੰਮ ਹੈ, ਇਹਦਾ ਜਵਾਕਾਂ ਵਾਲਾ ਕੰਮ ਆ ਬਈ, ਇਹ ਤਾਂ ਸਿੱਖ ਕੇ ਕਰੋ, ਤਜਰਬੇ ਨਾਲ ਕਰੋ, ਟ੍ਰੇਨਿੰਗ ਨਾਲ ਕਰੋ, ਕਿੱਥੋਂ ਵੀ ਕਰ ਲਓ, ਮੈਂ ਨਹੀਂ ਕਹਿਣਾ ਮੇਰੇ ਕੋਲੋਂ ਸਿੱਖੋ ਹਨਾ, ਜਿੱਥੋਂ ਵੀ ਤੁਹਾਨੂੰ ਕੋਈ ਬੰਦਾ ਸਿਖਾਉਂਦਾ ਸਿੱਖੋ, ਕੰਮ ਸ਼ੁਰੂ ਕਰੋ ਤੇ ਵਧੀਆ ਬਈ ਆਮਦਨ ਹੈਗੀ
ਇਹਦੇ ਵਿੱਚ। ਹਾਂ, ਇਹ ਗੱਲ ਆ ਬਾਈ ਜੀ ਕਿ ਮਤਲਬ ਇਹ 'ਚ ਇਹ ਨਹੀਂਗਾ ਕਿ ਘਾਟੇ ਵਾਲਾ ਸੌਦਾ, ਮੁਨਾਫੇ ਵਾਲਾ ਸੌਦਾ ਹੈਗਾ, ਪਰ ਆਪਾਂ ਕਦੋਂ ਮੁਨਾਫਾ ਹੋਊਗਾ? ਜਦੋਂ ਕੋਈ ਵੀ ਕੰਮ ਨੂੰ ਆਪਾਂ ਸਿੱਖ ਕੇ ਫੇਰ ਕਰੀਏ। ਕਿਉਂ Brar Saab? ਇੱਕ Brar Saab ਤੁਹਾਡੇ ਮਤਲਬ ਸਰਟੀਫਿਕੇਟ ਬਣਦਾ ਹਨਾ ਕਿ ਜਿਹੜਾ ਲੋਨ ਪ੍ਰਾਪਤੀ ਦੇ ਲਈ ਆਪਾਂ ਲੋਨ ਲੈਣਾ ਹੋਵੇ ਕਿਸੇ ਵੀਰ ਨੇ, ਤੇ ਉਹ ਵੀ ਪਹਿਲਾਂ ਟ੍ਰੇਨਿੰਗ ਲਈ ਚਾਹੀਦਾ ਕਿ ਵੈਸੇ ਹੀ ਬਣਾ ਦਿੰਦੇ ਹੋ ਤੁਸੀਂ ਸਿਸਟਮ?
ਨਹੀਂ ਵੀਰੇ, ਟ੍ਰੇਨਿੰਗ ਲੈ ਕੇ ਉਦੋਂ ਬਾਅਦ ਸਰਟੀਫਿਕੇਟ ਜਾਰੀ ਹੁੰਦਾ, ਉਹਨੂੰ 10 ਤੋਂ 15 ਦਿਨ ਲੱਗ ਜਾਂਦੇ ਆ।
ਠੀਕ ਹੈ ਜੀ।
ਸੈਂਟਰ ਗਵਰਨਮੈਂਟ ਤੋਂ ਅਪਰੂਵਡ ਹੁੰਦਾ, ਉਹ ਸਰਟੀਫਿਕੇਟ ਆ ਗਿਆ, ਉਦੋਂ ਬਾਅਦ ਫਾਈਲ ਲਾ ਕੇ ਉਹਦਾ ਲੋਨ ਵਗੈਰਾ ਵੀ ਭਰ ਸਕਦੇ ਆ।
ਲੋਨ ਮਿਲ ਜਾਂਦਾ ਹੈ।
ਬਾਕੀ ਆਪਾਂ ਕਹਿੰਦੇ ਲੋਨ ਤੋਂ ਪਹਿਲਾਂ ਬਈ ਆਪ ਆਪਦੇ ਬੇਸ ਤੇ ਕੰਮ ਸ਼ੁਰੂ ਕਰੋ, ਤਜਰਬਾ ਲਓ, ਫਿਰ ਲੋਨ ਲਓ।
ਛੋਟੇ ਲੈਵਲ ਤੋਂ ਬਾਈ ਜੀ, ਕਹਿਣ ਦਾ ਮਤਲਬ?
ਹਾਂਜੀ ਹਾਂਜੀ।
ਠੀਕ ਹੈ।